ਆਮ ਆਦਮੀ ਪਾਰਟੀ ਦੇ ਵੱਲੋਂ ਕਿਸਾਨ ਵਿੰਗ ਦੇ ਵਿੱਚ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਨੇ। ਗੁਰਵਿੰਦਰ ਸਿੰਘ ਸ਼ਾਹੀ ਨੂੰ ਇੱਕ ਵਾਰ ਫਿਰ ਤੋਂ Kapurthala ਦੇ ਵਿੱਚ ਕਿਸਾਨ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਹੈ। ਪਾਵਰਾਂ ਵੀ ਇਹਨਾਂ ਦੀਆਂ ਵਧਾ ਦਿੱਤੀਆਂ ਗਈਆਂ ਨੇ ਅੱਗੇ ਤੋਂ ਨਾਲੋਂ, ਤੇ ਗੱਲਬਾਤ ਕਰਾਂਗੇ ਸ਼ਾਹੀ ਸਾਹਿਬ ਉਹਨਾਂ ਨਾਲ, ਸਾਡੇ ਨਾਲ ਨੇ। ਸ਼ਾਹੀ ਸਾਹਿਬ, ਅ, ਦੋਹਰੀ ਵਾਰ ਫੇਰ ਉਹੀ ਤੁਹਾਨੂੰ ਜ਼ਿੰਮੇਵਾਰੀ ਮਿਲ ਗਈ ਹੈ। ਜ਼ਿੰਮੇਵਾਰੀ ਵੱਡੀ ਹੈ ਹੁਣ, ਕਿਉਂਕਿ ਲਗਭਗ ਚੋਣਾਂ ਦੇ ਦਿਨ ਸ਼ੁਰੂ ਹੋਣ ਵਾਲੇ ਨੇ, ਬਲਾਕ ਸੰਮਤੀਆਂ ਹੋਣੀਆਂ, ਜ਼ਿਲ੍ਹਾ ਪਰਿਸ਼ਦ ਹੋਣੀਆਂ ਤੇ ਉਸ ਤੋਂ ਬਾਅਦ ਫਿਰ ਮੁੱਖ ਚੋਣਾਂ ਹੋਣੀਆਂ। ਅ, ਪਹਿਲਾਂ ਤਾਂ ਪਾਰਟੀ ਨੇ ਜ਼ਿੰਮੇਵਾਰੀ ਸੌਂਪੀ, ਕੀ ਕਹੋਗੇ?
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਆਏ ਹੋ ਵਿਊ ਲੈਣ ਵਾਸਤੇ, ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਸਾਡੇ ਸੁਪਰੀਮੋ, ਉਸ ਤੋਂ ਬਾਅਦ 'ਚ ਸਾਡੇ ਭਗਵੰਤ ਮਾਨ ਜੀ ਸੀਐਮ ਪੰਜਾਬ, ਤੇ ਸਾਡੇ ਮਨੀਸ਼ ਸਿਸੋਦੀਆ ਜੀ ਜਿਹੜੇ ਸਾਡੇ ਪੰਜਾਬ ਦੇ ਪ੍ਰਭਾਰੀ ਲਾਏ ਹੋਏ ਨੇ, ਤੇ ਅਮਨ ਅਰੋੜਾ ਜੀ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ। ਤੇ ਇਸ ਤੋਂ ਇਲਾਵਾ ਸਾਰੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਵਰਕਰ ਸਾਹਿਬਾਨਾਂ ਦਾ, ਔਰ ਜਿਨ੍ਹਾਂ ਦਾ ਬਹੁਤ ਦਿਨ ਰਾਤ ਸਾਡੇ ਨਾਲ ਸਹਿਯੋਗ ਹੁੰਦਾ ਉਹਨਾਂ ਦਾ ਧੰਨਵਾਦ ਆ, ਔਰ ਜਿੰਨੇ ਵੀ ਸਮੁੱਚੇ ਪੰਜਾਬ ਦੇ ਲੋਕ ਨੇ ਉਹਨਾਂ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਤੇ ਫਤਿਹ ਬੁਲਾਉਣਾ ਚਾਹੁੰਦਾ।
ਸ਼ਾਹੀ ਸਾਹਿਬ, ਜਿੱਦਾਂ ਕਿ ਲਗਾਤਾਰ ਤੁਹਾਨੂੰ ਦੂਜੀ ਵਾਰ ਜ਼ਿੰਮੇਵਾਰੀ ਦੇ ਦਿੱਤੀ ਗਈ, ਕਈ ਆਗੂ ਜਦੋਂ ਕੰਮ ਨਹੀਂ ਕਰਦੇ ਤੇ ਫਿਰ ਉਹਨਾਂ ਤੋਂ ਜ਼ਿੰਮੇਵਾਰੀ ਖੋਹ ਲਈ ਜਾਂਦੀ ਹੈ ਨਾ ਕਿ ਤੁਸੀਂ ਕੰਮ ਕੀਤਾ ਤੇ ਦੂਜੀ ਵਾਰ ਜ਼ਿੰਮੇਵਾਰੀ ਮਿਲ ਗਈ, ਤਾਂ ਹੁਣ ਅੱਗੇ ਤੋਂ ਤੁਹਾਡੀ ਕੀ ਕੋਸ਼ਿਸ਼ ਹੈ ਕਿ ਕਿੱਦਾਂ ਪਾਰਟੀ ਨੂੰ ਮਜ਼ਬੂਤੀ ਮਿਲ ਸਕੇ, ਕੰਮ ਕਰੋਗੇ?
ਦੇਖੋ ਜੀ, ਪਹਿਲਾਂ ਵੀ ਜਿਹੜੀ ਜ਼ਿੰਮੇਵਾਰੀ ਅਸੀਂ ਤਕਰੀਬਨ ਦੋ ਸਾਲ ਜ਼ਿੰਮੇਵਾਰੀ ਰਹੀ ਹੈ ਸਾਡੇ ਕੋਲ, ਤੇ ਪੂਰੀ ਤਨਦੇਹੀ ਦੇ ਨਾਲ ਅਸੀਂ ਇਹ ਜਿਹੜਾ ਕੰਮ ਕੀਤਾ ਪਾਰਟੀ ਦਾ। ਅਸੀਂ ਚੌਵੀ ਘੰਟੇ ਪਾਰਟੀ ਵਾਸਤੇ ਕੰਮ ਕਰਨ ਵਾਸਤੇ ਤਿਆਰ ਹਾਂ, ਕਿਉਂਕਿ ਮੇਰੇ ਕੋਲ ਖੇਤੀਬਾੜੀ ਜਿਹੜੀ ਆ ਅਸੀਂ ਠੇਕੇ ਤੇ ਸਾਰਾ ਕੁਛ, ਤੇ ਆਪ ਜਿਹੜਾ ਕੰਮਕਾਰ ਆ ਇਹ ਪਾਰਟੀ ਦਾ ਜਿਹੜਾ ਦਿਨ ਰਾਤ ਅਸੀਂ ਲੱਗੇ ਹੋਏ ਆ, ਕਿਉਂਕਿ ਮਨ ਦੇ ਵਿੱਚ ਇੱਕ ਚਾਅ ਹੈ ਕਿ ਦਿਨ ਰਾਤ ਪਾਰਟੀ ਜਿਹੜੀ ਆ ਸਾਡੀ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਦੀ ਰਹੇ, ਤਾਂ ਪਾਰਟੀ ਵਾਸਤੇ ਅਸੀਂ ਦਿਨ ਰਾਤ ਕੰਮ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਪਾਰਟੀ ਸਾਡੀ ਡਿਊਟੀ ਲਾਊਗੀ, ਹੁਣ ਜੇ ਸਾਡੀ ਇਹ ਡਿਊਟੀ ਲਾਈ ਆ ਤਾਂ ਇਹ ਹੁਣ ਅਸੀਂ ਬਹੁਤ ਜਲਦੀ ਜਥੇਬੰਦੀ ਜਿਹੜੀ ਆ ਇੱਕ ਤਿਆਰ ਕਰਾਂਗੇ। ਪਾਰਟੀ ਵੱਲੋਂ ਬਹੁਤ ਸਾਫ਼ ਤਰੀਕੇ ਦੇ ਨਾਲ ਸਾਨੂੰ ਮਨੀਸ਼ ਸਿਸੋਦੀਆ ਜੀ ਸਾਡੇ ਜਿਹੜੇ ਪ੍ਰਭਾਰੀ ਲਾਏ ਗਏ ਨੇ, ਉਹਨਾਂ ਵੱਲੋਂ ਬਹੁਤ ਵੱਡੇ ਇਹ ਸਾਨੂੰ ਇੱਕ ਸਮਝਾਉਣ ਵਾਸਤੇ ਉਹਨਾਂ ਨੇ ਸਾਨੂੰ ਬਹੁਤ ਗੱਲਾਂ ਕੀਤੀਆਂ ਨੇ।
ਤੁਹਾਡੀ ਜਿੱਦਾਂ ਕਿ ਫੋਕਸ ਭੁਲੱਥ ਹਲਕੇ ਤੇ ਰਹਿੰਦਾ ਜਾਂ ਬਾਕੀ ਤਿੰਨ ਹਲਕਿਆਂ 'ਚ ਵੀ ਜਾਂਦੇ ਤੁਸੀਂ?
ਨਹੀਂ, ਮੈਂ ਚੌਵਾਂ ਹਲਕਿਆਂ 'ਚ ਬਰਾਬਰ ਫੋਕਸ ਰਹਿੰਦਾ ਮੇਰਾ, ਭਾਵੇਂ ਮੈਂ ਨਡਾਲੇ ਤੋਂ ਵਾਂ, ਪਰ ਮੇਰਾ ਫੋਕਸ ਜਿਹੜਾ ਸਾਰੇ ਹਲਕਿਆਂ ਚੌਵਾਂ ਹਲਕਿਆਂ ਦੇ ਵਿੱਚ ਬਰਾਬਰ ਜਿਹੜੀ ਸੇਵਾ, ਕਿਉਂਕਿ ਜੇ ਬਰਾਬਰ ਸੇਵਾ ਲਾਈ ਆ ਤਾਂ ਮੈਂ ਇਹ ਆਪਣਾ ਭੁਲੱਥ, Kapurthala, ਫਗਵਾੜਾ ਤੇ ਸੁਲਤਾਨਪੁਰ ਲੋਧੀ, ਕਿਉਂਕਿ ਮੇਰੇ ਸਾਰੇ ਹਲਕੇ ਮੇਰੇ ਆਪਣੇ ਨੇ। ਮੇਰਾ ਜਿਹੜਾ ਕਨੈਕਟ ਹੈ ਇਹਨਾਂ ਚੌਵਾਂ ਹਲਕਿਆਂ ਦੇ ਵਿੱਚ ਹਰ ਇੱਕ ਬੰਦੇ ਦੇ ਨਾਲ ਮੇਰਾ ਕਨੈਕਟ ਆ ਜੀ।
ਤਾਂ ਜਿਹੜੇ ਚਾਰੇ ਹਲਕਿਆਂ ਦੇ ਹਲਕਾ ਇੰਚਾਰਜ ਹੈਗੇ, ਉਹਨਾਂ ਨਾਲ ਤੁਹਾਡੀ ਠੀਕ ਠਾਕ ਬਣਦੀ ਹੈ?
ਬਿਲਕੁਲ ਜੀ, ਸਾਰਿਆਂ ਦੇ ਨਾਲ ਅਸੀਂ ਬਿਲਕੁਲ ਕਨੈਕਟ ਦੇ ਵਿੱਚ ਰਹਿੰਦੇ ਹਾਂ। ਸਾਨੂੰ ਕਿਤੇ ਵੀ ਆਪਣੇ ਇਹ ਮੌਜੂਦਗੀ ਜਿਹੜੀ ਆ, ਅਸੀਂ ਚੌਵੀ ਘੰਟੇ ਮਤਲਬ ਇੱਕ ਦੂਜੇ ਦੇ ਨਾਲ ਕਨੈਕਟ ਦੇ ਵਿੱਚ।
ਕਿਉਂਕਿ ਇੱਥੇ ਆਪਣੀਆਂ ਕਾਫੀ ਕਿਸਾਨ ਜਥੇਬੰਦੀਆਂ ਐਕਟਿਵ ਹੈਗੀਆਂ, ਤੁਹਾਡੇ ਵਾਲੇ ਪਾਸੇ ਵੀ ਹੈਗੀਆਂ, ਕਾਦੀਆਂ ਜਥੇਬੰਦੀ ਆ, ਇੱਧਰ ਡਕੌਂਦਾ ਹੈਗੀ ਸੁਲਤਾਨਪੁਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਤਾਂ ਇਹਨਾਂ ਨਾਲ ਵੀ ਸਮੇਂ-ਸਮੇਂ ਤੇ ਰਾਬਤਾ ਹੁੰਦਾ ਕਿ ਕਿਉਂਕਿ ਕਿਸਾਨਾਂ ਦੇ ਮਸਲੇ ਇਹਨਾਂ ਦੇ ਕੋਲ ਕਾਫੀ ਹੁੰਦੇ ਆ, ਇਹਨਾਂ ਨਾਲ ਗੱਲਬਾਤ ਹੁੰਦੀ ਤੁਹਾਡੀ?
ਦੇਖੋ, ਇਹਨਾਂ ਦੇ ਪ੍ਰਧਾਨਾਂ ਦੇ ਨਾਲ ਕਈ ਵਾਰੀ ਮੇਰੀ ਵੈਸੇ ਗੱਲਬਾਤ ਹੋਈ ਆ। ਹੋਰ ਆਮ ਜਿਹੜੇ ਪਿੰਡਾਂ ਦੇ ਜਿਹੜੇ ਵਰਕਰ ਨੇ ਇਹਨਾਂ ਕਿਸਾਨਾਂ ਦੇ ਜਥੇਬੰਦੀਆਂ ਦੇ, ਉਹਨਾਂ ਦੇ ਨਾਲ ਵੀ ਮੇਰੀ ਕਈ ਵਾਰੀ ਗੱਲਬਾਤ ਹੋਈ ਆ। ਤੇ ਇਹ ਪੂਰੀ ਯਾਨੀ ਕਿ ਇੱਕ ਕਈ ਵਾਰੀ ਮੇਰਾ ਮਨ ਹੁੰਦਾ ਇਹਨਾਂ ਕਿਸਾਨਾਂ ਦੇ ਨਾਲ ਮੈਂ ਗੱਲ ਕਰਦਾ ਹੁੰਦਾ ਵੀ ਜਦੋਂ ਵੀ ਤੁਹਾਡੀ ਕੋਈ ਮੀਟਿੰਗ ਹੁੰਦੀ ਆ, ਕਿਸਾਨਾਂ ਨੂੰ ਮੈਂ ਕਹਿੰਦਾ ਹੁੰਦਾ, ਨਡਾਲੇ ਮੈਂ ਤਕਰੀਬਨ ਕਈ ਵਾਰੀ ਮੀਟਿੰਗ ਦੇ ਵਿੱਚ ਦਾਖਲ ਵੀ ਹੋਇਆ, ਉਹਨਾਂ ਨੇ ਇਹ ਪੂਰਾ ਮਾਣ ਵੀ ਕੀਤਾ ਆਇਆਂ ਦਾ। ਤੇ ਕਿਉਂਕਿ ਕਿਸਾਨ ਸਾਡੇ ਆਪਣੇ ਨੇ, ਅਸੀਂ ਕਿਸਾਨ ਆ ਸਾਰੇ, ਕਿਸਾਨ ਸਾਡੇ ਆਪਣੇ, ਸਾਡੇ ਆਪਣੇ ਰਿਸ਼ਤੇਦਾਰ ਨੇ ਸਾਰੇ ਨਾ, ਅਸੀਂ ਪੰਜਾਬੀ ਆ ਤੇ ਪੰਜਾਬ ਦੇ ਸਾਰੇ ਕਿਸਾਨ ਨੇ, ਤਾਂ ਅਸੀਂ ਇੱਕ ਦੂਜੇ ਨਾਲ ਮਿਕਸ ਹੀ ਆ ਸਾਰੇ।
ਤੇ ਹੁਣ ਜਿੱਦਾਂ ਤੁਸੀਂ ਜਦੋਂ ਅੱਗੇ ਆਪਣੇ ਥੱਲੇ ਬੰਦੇ ਲਾਉਣੇ ਹੈਗੇ ਆ, ਹਲਕਿਆਂ ਦੇ ਪ੍ਰਧਾਨ ਲਾਉਣੇ, ਇਹ ਤੁਹਾਡੀ ਜ਼ਿੰਮੇਵਾਰੀ ਆ?
ਹਾਂ ਬਿਲਕੁਲ, ਇਹ ਜਿਹੜੀ ਡਿਸਟ੍ਰਿਕਟ ਨੂੰ ਇਹ ਪੂਰਾ ਇੱਕ ਲੜੀ ਦੇ ਵਿੱਚ ਪਰਾਉਣਾ, ਇਹ ਜ਼ਿੰਮੇਵਾਰੀ ਜਿਹੜੀ ਮੇਰੀ ਆ। ਉਸ ਤੋਂ ਬਾਅਦ ਚ ਜਿਹੜੀ ਜ਼ਿੰਮੇਵਾਰੀ ਆ ਉਹ ਉਹ ਪਾਰਟੀ ਦੇ ਹਿਸਾਬ ਨਾਲ ਜਿੱਦਾਂ ਜਿੱਦਾਂ ਪਾਰਟੀ ਜਿਹਦੀ ਜਿਹਦੀ ਜ਼ਿੰਮੇਵਾਰੀ ਲਾਉਂਦੀ ਆ ਉਸ ਹਿਸਾਬ ਦੇ ਨਾਲ।
ਇਹ ਪੱਡਾ ਸਾਨੂੰ ਜਿੱਦਾਂ ਦਿੱਤੀ ਜ਼ਿੰਮੇਵਾਰੀ ਦੁਆਬੇ ਦੀ, ਉਹਨਾਂ ਨਾਲ ਬਣਦੀ ਤੁਹਾਡੀ?
ਪੱਡਾ ਸਾਹਿਬ ਸਾਡੇ ਸਮਝੋ ਸਾਡੇ ਛੋਟੇ ਵੀਰ ਨੇ, ਬਹੁਤ ਜ਼ਿਆਦਾ ਸਾਡਾ ਪਿਆਰ ਆ, ਸਾਡਾ ਤਾਂ ਪਹਿਲਾਂ ਤੋਂ ਹੀ ਪਿਆਰ ਆ, ਕਿਉਂਕਿ ਉਹ ਵੀ ਐਨ ਆਰ ਆਈ ਨੇ, ਮੈਂ ਵੀ ਐਨ ਆਰ ਆਈ ਆ, ਉਹ ਜਰਮਨ ਤੋਂ ਨੇ, ਮੈਂ ਸਪੇਨ ਤੋਂ ਆ।
ਠੀਕ ਹੈ।
ਤਾਂ ਇਸ ਕਰਕੇ ਅਸੀਂ ਪਹਿਲਾਂ ਤੋਂ ਹੀ ਇੱਕ ਦੂਜੇ ਨਾਲ।
ਜਿੱਦਾਂ ਹੁਣ ਤੁਸੀਂ ਅਹੁਦੇਦਾਰ ਲਾਉਣੇ, ਕਈ ਵਾਰ ਨਾ ਕਿ ਬੰਦਾ ਬੰਦਾ ਖੇਤੀ ਕਰਦਾ ਨਹੀਂ ਹੁੰਦਾ ਤਾਂ ਉਹਨਾਂ ਨੂੰ ਕਿਸਾਨ ਵਿੰਗ 'ਚ ਪਾ ਦਿੰਦੇ।
ਨਹੀਂ ਨਹੀਂ ਨਹੀਂ, ਉਹ ਦੇਖੋ ਜੇ ਕੋਈ ਪਾਰਟੀ ਨੇ ਕੋਈ ਬੰਦਾ ਲਾਇਆ ਹੋਵੇ ਤਾਂ ਉਹਦੇ ਬਾਰੇ ਮੈਨੂੰ ਪਤਾ ਨਹੀਂ ਉਹ। ਤੇ ਬਾਕੀ ਜਿਹੜੇ ਹੁਣ ਅਸੀਂ ਅਸੀਂ ਜਿਹੜੇ ਬੰਦੇ ਪਹਿਲਾਂ ਵੀ ਮੈਂ ਜਿਹੜੇ ਲਾਏ ਸੀ ਉਹ ਵੀ ਸਾਰੇ ਕਿਸਾਨ ਸੀ।
ਜਿਹੜੇ ਤੁਸੀਂ ਲਾਉਣੇ ਆ,
ਕਿਸਾਨ ਉਹ ਹੋਵੇ ਜਿਹੜਾ ਖੇਤੀ ਕਰਦਾ ਹੋਵੇ, ਇਹ ਨਹੀਂ ਵੀ ਮਤਲਬ ਬਿਲਕੁਲ ਇੱਕ ਫਾਰਮੈਲਿਟੀ ਤੌਰ ਤੇ ਹੋਵੇ ਨਾ। ਮੇਰੇ ਕਾਗਜ਼ਾਂ ਦੇ ਵਿੱਚ ਮੇਰੀ ਹਾਜ਼ਰੀ ਦੇ ਵਿੱਚ ਉਹੀ ਬੰਦਾ ਲੱਗੇਗਾ ਜਿਹੜਾ ਬੰਦਾ ਕਿਸਾਨ ਹੋਵੇ ਔਰ ਖੇਤੀ ਕਰਦਾ ਹੋਵੇ, ਜਿਹਨੂੰ ਕਿਸਾਨੀ ਬਾਰੇ ਪਤਾ ਹੋਵੇ, ਕਿਸਾਨੀ ਦੀਆਂ ਗੱਲਾਂ ਬਾਰੇ ਪਤਾ ਹੋਵੇ, ਕਿਸਾਨੀ ਕਰਨੀ ਕਿੱਦਾਂ ਉਹਦੇ ਬਾਰੇ ਪਤਾ ਹੋਵੇ ਤੇ ਔਰ ਕਿਸਾਨਾਂ ਦੇ ਨਾਲ ਉਹਦਾ ਤਾਲਮੇਲ ਹੋਵੇ। ਸਭ ਤੋਂ ਵੱਡੀ ਗੱਲ ਇਹ ਆ, ਉਹ ਬੰਦਾ ਜਿਹੜਾ ਲਾਇਆ ਜਾਵੇ।
ਇਹ ਸਾਰੇ ਫਿਰ ਉਹਦੇ ਵਿੱਚ ਯੂਥ ਨੂੰ ਵੀ ਜਗ੍ਹਾ ਦਓਗੇ ਤੁਸੀਂ?
ਬਿਲਕੁਲ ਜੀ ਬਿਲਕੁਲ, ਕਿਸਾਨ ਦੇ ਕਿਸਾਨ ਜਿਹੜਾ ਉਹ ਚਾਹੇ ਯੂਥ ਹੋਵੇ ਚਾਹੇ ਓਲਡ ਮੈਨ ਹੋਵੇ, ਜਿਹਦੀ ਵੀ ਮਤਲਬ ਭੂਮਿਕਾ ਸਹੀ ਹੈ, ਮੈਂ ਉਸ ਬੰਦੇ ਨੂੰ ਪਾਰਟੀ ਦੇ ਵਿੱਚ ਇਹ ਇਸ ਇਸ ਮੁੱਦੇ ਦੇ ਉੱਤੇ।
ਇਹ ਜਿੱਦਾਂ ਤੁਹਾਡਾ ਕਿਸਾਨ ਵਿੰਗ ਹੈਗਾ ਤਾਂ ਇਹਦੇ ਵਿੱਚ ਔਰਤਾਂ ਦਾ ਵਿੰਗ ਅਲੱਗ ਹੈ ਜਾਂ ਤੁਹਾਡੇ ਵਿੱਚ ਹੀ ਔਰਤਾਂ ਦਾ ਕਿਸਾਨ ਵਿੰਗ ਹੈ?
ਨਹੀਂ, ਔਰਤਾਂ ਦਾ ਵਿੰਗ ਜਿਹੜਾ ਉਹ ਵੱਖਰਾ।
ਕਿਸਾਨਾਂ
ਔਰਤਾਂ, ਹਾਂ ਬਿਲਕੁਲ ਬਿਲਕੁਲ, ਔਰਤਾਂ ਦੇ ਵਿੰਗ ਜਿਹੜੇ ਨੇ, ਮੇਰੇ ਖਿਆਲ ਸ਼ਾਇਦ ਔਰਤਾਂ ਦਾ ਕਿਸਾਨ ਵਿੰਗ ਤੇ ਨਹੀਂ ਹੈਗਾ ਕੋਈ ਵੀ, ਤੇ ਬਾਕੀ ਵਿੰਗ ਜਿਹੜੇ ਨੇ ਜਿਹੜੇ ਪਾਰਟੀ ਨੇ ਬਣਾਏ ਹੋਏ ਨੇ। ਬਾਕੀ ਦੇਖੋ ਇਹ ਹਾਈ ਕਮਾਂਡ ਦੀ ਮਰਜ਼ੀ ਆ ਉਹਨਾਂ ਨੇ ਕਿਹੜੇ ਕਿਹੜੇ ਵਿੰਗ ਤਿਆਰ ਕਰਨੇ ਨੇ। ਸਮੇਂ-ਸਮੇਂ ਤੇ ਵਿੰਗ ਜਿਹੜੇ ਨੇ ਬਦਲੀ ਹੁੰਦੇ ਰਹਿੰਦੇ ਨੇ।
ਜਿੱਦਾਂ ਇੱਦਾਂ ਕਿ ਵਿੰਗ ਆਪਣੇ ਤੌਰ ਤੇ ਕੰਮ ਕਰਦੇ, ਕਿਸਾਨ ਵਿੰਗ, ਯੂਥ ਵਿੰਗ, ਕਾਫੀ ਵਿੰਗ ਪਾਰਟੀ ਦੇ ਆ, ਪਰ ਜਦੋਂ ਟਿਕਟਾਂ ਦੀ ਗੱਲ ਆਉਂਦੀ ਹੈ ਤਾਂ ਉਹ ਸਾਰੀਆਂ ਟਿਕਟਾਂ ਕਹਿੰਦੇ ਕਿ ਮੇਨ ਵਿੰਗ 'ਚ ਹੀ ਵੰਡੀਆਂ ਜਾਂਦੀਆਂ। ਜਿੱਦਾਂ ਵਿੰਗਾਂ ਦੇ ਹਿਸਾਬ ਨਾਲ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਮਾਣ ਨਹੀਂ ਮਿਲਦਾ।
ਦੇਖੋ ਜੀ, ਇਹਦੇ ਬਾਰੇ ਅਸੀਂ ਪਾਰਟੀ ਦੇ ਨਾਲ ਬਹੁਤ ਗਹਿਰਾਈ ਦੇ ਨਾਲ ਡਿਸਕਸ ਕਰਾਂਗੇ ਵੀ ਇਹ ਨਾ ਹੋਵੇ ਵੀ ਅੱਜ ਜਿਹੜੇ ਬੰਦੇ ਕੰਮ ਕਰ ਰਹੇ ਨੇ ਕੱਲ੍ਹ ਨੂੰ ਉਸ ਬੰਦਿਆਂ ਨੂੰ ਟਿਕਟ ਨਾ ਮਿਲੇ। ਇਹ ਅਸੀਂ ਪਾਰਟੀ ਕੋਲੋਂ ਪਹਿਲਾਂ ਗੱਲ ਕਹਾਵਾਂਗੇ ਵੀ ਜਿਹੜਾ ਬੰਦਾ ਗਰਾਊਂਡ ਦੇ ਵਿੱਚ ਕੰਮ ਕਰ ਰਿਹਾ ਉਹ ਦਿਨ ਰਾਤ ਦੇਣਗੇ, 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 ਕਿਉਂ ਨਾ।
ਵੀ ਕਿਸਾਨ ਵਿੰਗ 'ਚ ਵੀ ਥੋੜ੍ਹੀਆਂ ਟਿਕਟਾਂ ਦੇਣ।
ਸਾਡੀ ਸਾਡੀ ਚੰਡੀਗੜ੍ਹ ਸਾਡੀਆਂ ਕਿੰਨੀਆਂ ਮੀਟਿੰਗਾਂ ਹੋਈਆਂ ਨੇ, ਅਸੀਂ ਇਸ ਮੁੱਦੇ ਤੇ ਵੀ ਗੱਲ ਕਰਾਂਗੇ ਔਰ ਸ਼ਾਇਦ ਅਸੀਂ ਗੱਲ ਪਹਿਲਾਂ ਕੀਤੀ ਵੀ ਹੋਈ ਹੈ ਵੀ ਜਿਹੜਾ ਵੀ ਬੰਦਾ ਕੰਮ ਕਰੇਗਾ ਉਹਦੇ ਵਿੱਚ ਜਦੋਂ ਸਾਰੇ ਹੀ ਵਿੰਗ ਆ ਜਾਂਦੇ ਨੇ ਤਾਂ ਵਿੰਗਾਂ ਦੇ ਵਿੱਚੋਂ ਹੀ ਅਸੀਂ ਬੰਦੇ ਲੈਣੇ ਨੇ।
ਤੇ ਤੁਸੀਂ ਹੈਗੇ ਦਾਅਵੇਦਾਰ ਟਿਕਟ ਦੇ?
ਨਹੀਂ, ਅਸੀਂ ਹੁਣ ਹੱਥੇ ਸਤਾਈ ਹਜੇ ਬਹੁਤ ਜ਼ਿਆਦਾ ਦੂਰ ਹੈ।
ਕਿਉਂਕਿ ਤੁਹਾਨੂੰ ਤਜਰਬਾ ਹੈਗਾ ਚੋਣ ਲੜਨ ਦਾ ਨਾ।
ਬਿਲਕੁਲ ਜੀ ਬਿਲਕੁਲ, ਅਸੀਂ ਚੋਣ ਲੜੀ ਵੀ ਹੈ, ਸਾਨੂੰ ਸਾਰਾ ਪਤਾ ਵੀ ਹੈ, ਤਜਰਬਾ ਵੀ ਹੈ। ਤਾਂ ਬਾਕੀ ਪਾਰਟੀ ਜਿੱਥੇ ਸਾਡੀ ਡਿਊਟੀ ਲਾਊਗੀ ਤਾਂ ਅਸੀਂ ਤਾਂ ਚੌਵੀ ਘੰਟੇ ਤਿਆਰ ਹਾਂ। ਮਨ ਧਨ ਧਨ ਦੇ ਨਾਲ ਸੇਵਾ ਜਿੱਥੇ ਪਾਰਟੀ ਲਾਊਗੀ ਆਪਾਂ ਕਰਾਂਗੇ।
ਕਿ ਜਿੱਦਾਂ ਹੁਣ ਬਲਾਕ ਸੰਮਤੀ ਦੀਆਂ ਚੋਣਾਂ ਆਉਣੀਆਂ ਜਾਂ ਜ਼ਿਲ੍ਹਾ ਪਰਿਸ਼ਦ ਦੀਆਂ ਆਉਣੀਆਂ, ਇਹਨਾਂ ਦੇ ਵਿੱਚ ਵੀ ਜੇ ਜ਼ਿੰਮੇਵਾਰੀ ਦਿੰਦੀ ਕਿ ਸ਼ਾਹੀ ਸਾਹਿਬ ਚਲੋ ਤੁਸੀਂ ਇੱਥੇ ਵੀ ਲੜੋ?
ਨਹੀਂ, ਇਹਦੇ ਵਿੱਚ ਦੇਖੋ, ਇਹਦੇ ਵਿੱਚ ਸਾਡੀ ਪਾਰਟੀ ਦੇ ਨਾਲ ਗੱਲ ਹੋਈ ਆ, ਇਹਦੇ ਵਿੱਚ ਗੰਭੀਰਤਾ ਦੇ ਨਾਲ ਹੋਈ ਆ। ਇਹ ਜਿਹੜੀਆਂ ਇਲੈਕਸ਼ਨਾਂ ਨੇ ਕਿਸਾਨ ਵਿੰਗ, ਇਹ ਵੀ ਇਹ ਵੀ ਇਲੈਕਸ਼ਨਾਂ ਕਿਸਾਨ ਵਿੰਗ ਹੀ ਲੜਾਏਗਾ ਅੱਜ ਕੱਲ੍ਹ।
ਓਕੇ।
ਹਾਂ, ਇਹ ਬੜੀ ਵੱਡੀ ਗੱਲ ਹੈ ਜਿਹੜੀ ਤੁਸੀਂ ਇਹ ਸਵਾਲ ਕੀਤਾ ਨਾ, ਇਹ ਬਹੁਤ ਸੋਚਣ ਵਾਲਾ ਸਵਾਲ ਹੈ, ਗਹਿਰਾਈ ਵਾਲਾ ਸਵਾਲ ਹੈ। ਮੈਂ ਕਿਸਾਨਾਂ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ, ਜਿਹੜੇ ਕੱਲ੍ਹ ਨੂੰ ਅਸੀਂ ਬੋਡੀ ਤਿਆਰ ਕਰਨੀ ਆ, ਉਹਨਾਂ ਦੇ ਵਿੱਚੋਂ ਜਿਹੜਾ ਵੀ ਬੰਦਾ ਚੋਣ ਲੜਨੀ ਚਾਹੁੰਦਾ ਔਰ ਉਹਦੀ ਪਹਿਲ ਹੋਏਗੀ ਕਿਸਾਨ ਵਿੰਗ ਦੇ ਵਿੱਚ ਵੀ।
ਵੀ ਤੁਸੀਂ ਬਲਾਕ ਸੰਮਤੀਆਂ, ਜ਼ਿਲ੍ਹਾ ਪਰਿਸ਼ਦ ਦੀਆਂ ਟਿਕਟਾਂ ਵੀ ਤੁਸੀਂ ਵੰਡੋਗੇ
ਨਹੀਂ, ਅਸੀਂ ਦੇਖੋ, ਅਸੀਂ
ਜਾਂ ਤੁਹਾਡੀ ਸਹਿਮਤੀ ਨਾਲ ਵੰਡ ਹੋਣਗੇ?
ਸਾਡੀ ਸਹਿਮਤੀ ਨਾਲ ਵੰਡੀਆਂ ਜਾਣਗੀਆਂ। ਜਿਹੜੇ ਵੀ ਬੰਦੇ ਨੂੰ ਅਸੀਂ ਗਾਂਹ ਇਹ ਪਾਰਟੀ ਨੂੰ ਕਵਾਂਗੇ ਵੀ ਆਹ ਬੰਦਾ ਜਿਹੜਾ ਕੰਮ ਕਰਨ ਵਾਲਾ, ਤਾਂ ਇਸ ਬੰਦੇ ਨੂੰ ਟਿਕਟ ਦਿੱਤੀ ਜਾਵੇ, ਔਰ ਉਸ ਬੰਦੇ ਨੂੰ ਦਿੱਤੀ ਜਾਊਗੀ ਜਿਹੜਾ ਬਿਲਕੁਲ ਇਮਾਨਦਾਰੀ ਨਾਲ ਪਾਰਟੀ ਦੇ ਇਹ ਹਿਸਾਬ ਨਾਲ ਜਿਹੜਾ ਬੰਦਾ ਕੰਮ ਕਰ ਰਿਹਾ, ਠੀਕ ਆ। ਇਹ ਜਿਸ ਤਰ੍ਹਾਂ ਵੀ ਉਹ ਪਾਰਟੀ ਕਹੂਗੀ, ਬਾਕੀ ਉਹ ਪਾਰਟੀ ਦਾ ਹੁਕਮ ਹੁੰਦਾ, ਜਿਸ ਤਰ੍ਹਾਂ ਵੀ ਪਾਰਟੀ ਨੇ ਕਹਿਣਾ ਆਪਾਂ ਉਸ ਤਰੀਕੇ ਨਾਲ ਗੱਲ ਮੰਨਾਂਗੇ। ਪਰ ਪਾਰਟੀ ਨੂੰ ਆਪਾਂ ਜ਼ਰੂਰ ਕਵਾਂਗੇ ਵੀ ਆਹ ਬੰਦਾ ਇਹ ਚੋਣ ਲੜਨ ਦੇ ਲਾਇਕ ਹੈਗਾ ਔਰ ਇਹਦੇ ਕੋਲ ਇਹ ਕਿਸਾਨ ਵਿੰਗ ਦੇ ਵਿੱਚ ਆ ਇਹਦੇ ਕੋਲ ਅਹੁਦਾ, ਤਾਂ ਇਹ ਬੰਦਾ ਇਹ ਕੰਮ ਬਿਲਕੁਲ ਖਾਬੂ।
ਫਿਰ ਕਿਤੇ ਬਾਕੀ ਜਿਹੜੇ ਕੌਮਾਂ ਦੇ ਲੋਕ ਆ, ਕਿਉਂਕਿ ਮਜ਼ਦੂਰ ਵਰਗ ਦਾ ਵੀ ਵੱਡਾ ਹਿੱਸਾ ਹੁੰਦਾ ਸਮਾਜ ਦੇ ਵਿੱਚ, ਤਾਂ ਉਹ ਵਰਗ ਨਾਰਾਜ਼ ਨਾ ਹੋ ਜਾਵੇ ਕਿ ਸਾਰੀਆਂ ਟਿਕਟਾਂ ਕਿਸਾਨਾਂ ਨੂੰ ਦੇ ਦਿੱਤੀਆਂ।
ਦੇਖੋ ਜੀ, ਮੈਂ ਮੇਰੀ ਸਮਝ ਦੇ ਹਿਸਾਬ ਨਾਲ ਇਹ ਕਿਸਾਨ ਜਿਹੜੇ ਨੇ ਨਾ, ਜਿੰਨੇ ਵੀ ਵਰਗ ਨੇ, ਚਾਹੇ ਉਹ ਕਿਸੇ ਵੀ ਕਿੱਤੇ ਦੇ ਨਾਲ ਜੁੜਿਆ ਹੋ, ਚਾਹੇ ਉਹ ਦੁਕਾਨ ਹੈ, ਚਾਹੇ ਉਹ ਬਿਜ਼ਨਸਮੈਨ ਹੈ, ਚਾਹੇ ਉਹ ਆਪਣੇ ਹੈਗੇ ਆ ਸੈਲਰ ਵਾਲੇ ਆ, ਚਾਹੇ ਕੋਈ ਵੀ ਆ, ਹਰੇਕ, ਚਾਹੇ ਲੇਬਰ ਵਾਲਾ, ਹਰੇਕ ਜਿਹੜਾ ਉਹ ਆਦਮੀ ਹੈ ਉਹ ਕਿਸਾਨ ਦੇ ਨਾਲ ਜੁੜਿਆ ਹੋਇਆ।
ਤੁਸੀਂ ਦੇਖੋ, ਫਸਲ ਜੇ ਬਾਈ ਚਾਂਸ ਕਈ ਵਾਰੀ ਹੁੰਦਾ ਬਾਰਿਸ਼ ਪੈ ਜਾਂਦੀ ਹੈ, ਫਸਲ ਨਹੀਂ ਹੁੰਦੀ, ਉਹਦਾ ਸਾਰਾ ਅਸਰ ਜਿਹੜਾ ਸ਼ਹਿਰ ਦੇ ਵਿੱਚ ਜਾ ਕੇ ਪੈਂਦਾ, ਦੁਕਾਨਾਂ ਦੇ ਉੱਤੇ ਕੋਈ ਗਾਹਕ ਹੀ ਨਹੀਂ ਜਾਂਦਾ। ਇਸ ਕਰਕੇ ਜਿੰਨਾ ਵੀ ਅਸਰ ਆ ਸਾਰਾ ਉਹ ਕਿਸਾਨਾਂ ਦੇ ਉੱਤੇ ਹੀ ਸਾਰਾ ਨਿਰਭਰ ਆ। ਤਾਂ ਇਹ ਕਿਸਾਨ ਜਿਹੜੇ ਨੇ ਉਹੀ ਸਾਰੇ ਪਾਸੇ। ਹੁਣ ਜਦੋਂ ਇੱਕ ਲੇਬਰ ਆ, ਉਹ ਵੀ ਕਿਸਾਨ ਆ, ਇੱਕ ਦੋਧੀ ਆ, ਉਹ ਵੀ ਉਹ ਵੀ ਉਹ ਵੀ ਕਿਸਾਨ ਹੀ ਸਮਝੋ ਤੁਸੀਂ, ਕਿਉਂਕਿ ਕਿਸਾਨ ਨਾਲ ਜੁੜਿਆ ਹੋਇਆ। ਤੇ ਜਿੰਨੇ ਵੀ ਲੋਕ ਕਿਸਾਨ ਦੇ ਨਾਲ ਜੁੜੇ ਹੋਏ ਨੇ, ਉਹ ਸਾਰੇ ਹੀ ਬੰਦੇ ਦਾਅਵੇਦਾਰ।
ਜੀ, ਸੋ ਇਹ ਸਨ ਸਰਦਾਰ ਗੁਰਵਿੰਦਰ ਸਿੰਘ ਸ਼ਾਹੀ ਹੋਣੀ, ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਕਿਸਾਨ ਵਿੰਗ ਦੇ ਅ, Kapurthala ਜ਼ਿਲ੍ਹੇ ਦੇ। ਤੋਂ ਇਹਨਾਂ ਨੇ ਦਾਅਵਾ ਕੀਤਾ ਕਿ ਜਿਹੜੀਆਂ ਆਉਣ ਵਾਲੀਆਂ ਬਲਾਕ ਸੰਮਤੀ ਦੀਆਂ ਚੋਣਾਂ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ, ਉਹਨਾਂ ਚੋਣਾਂ ਦੇ ਵਿੱਚ ਜਿਹੜੇ ਕਿਸਾਨ ਵਿੰਗ ਵੀ ਜਦੋਂ ਟਿਕਟਾਂ ਦੀ ਚੋਣ ਹੋਣੀ ਆ, ਕੈਂਡੀਡੇਟ ਦੀ ਚੋਣ ਹੋਣੀ ਆ, ਤਾਂ ਅਹਿਮ ਭੂਮਿਕਾ ਜਿਹੜਾ ਕਿਸਾਨ ਵਿੰਗ ਆ ਉਹ ਵੀ ਨਿਭਾਊਗਾ। ਕੈਮਰਾਮੈਨ ਗੁਰਦੇਵ ਦੇ ਨਾਲ ਇੰਦਰਜੀਤ ਸਿੰਘ ਚਾਲ, Kapurthala.